ਸਤਿ ਸ਼੍ਰੀ ਅਕਾਲ, Prime Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸ਼ਿਖਾ 7 ਵਜੇ ਤੱਕ ਦੀਆਂ ਕੁਝ ਖਾਸ ਖਬਰਾਂ ਲੈ ਕੇ ਹਾਜ਼ਰ ਹਾਂ। ਨਜ਼ਰ ਮਾਰਦੇ ਹਾਂ ਪਹਿਲੀ ਖਬਰ ਵੱਲ। ਨੇਪਾਲ ਦੇ ਵਿੱਚ ਹੁਣ ਪ੍ਰਦਰਸ਼ਨ ਜਿਹੜਾ ਲਗਾਤਾਰ ਕੀਤਾ ਜਾ ਰਿਹਾ, ਤਾਂ ਇਸ ਪ੍ਰਦਰਸ਼ਨ ਦੇ ਵਿੱਚ ਉਮੀਦ ਲਗਾਈ ਜਾ ਰਹੀ ਹੈ ਕਿ ਨੇਪਾਲ ਦੇ ਵਿੱਚ ਸਥਿਤੀ ਜਿਹੜੀ ਆ ਕਾਬੂ ਹੋਵੇਗੀ, ਜਲਦ ਹੀ ਮਾਹੌਲ ਨੂੰ ਸਥਿਰ ਕੀਤਾ ਜਾਵੇਗਾ। ਦਰਅਸਲ ਦੱਸ ਦਈਏ ਕਿ ਨੇਪਾਲ ਦੀ ਸਰਕਾਰ ਨੇ ਜਿੱਥੇ ਸੋਸ਼ਲ ਮੀਡੀਆ ਤੇ ਬੈਨ ਲਗਾਉਣ ਦੀ ਗੱਲ ਆਖੀ ਸੀ, ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ, ਤਾਂ ਉੱਥੇ ਦਾ ਮਾਹੌਲ ਕਾਫੀ ਤਣਾਅਪੂਰਨ ਦੇਖਣ ਨੂੰ ਮਿਲਿਆ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜਦੋਂ ਸੋਸ਼ਲ ਮੀਡੀਆ ਤੇ ਬੈਨ ਦੀ ਗੱਲ ਆਖੀ ਗਈ ਤਾਂ ਜੈਨਜ਼ੀ ਨੌਜਵਾਨ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਆਪਣੇ ਹੱਕਾਂ ਦੀ ਆਵਾਜ਼ ਲਈ ਵੱਡੇ ਪੱਧਰ ਤੇ ਪ੍ਰਦਰਸ਼ਨ ਸ਼ੁਰੂ ਕੀਤੇ ਹਨ। ਇਹਨਾਂ ਪ੍ਰਦਰਸ਼ਨਾਂ ਦਾ ਮੁੱਖ ਕਾਰਨ ਸਰਕਾਰ ਦੇ ਕਈ ਫੈਸਲਿਆਂ ਤੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਨਿਰਾਸ਼ ਕਰਨ ਵਾਲੀਆਂ ਨੀਤੀਆਂ ਦਾ ਪ੍ਰਭਾਵ ਹੈ। ਇਸ ਮਾਮਲੇ ਤੇ ਨੇਪਾਲ ਦੇ ਗੁਆਂਢੀ ਦੇਸ਼ ਚੀਨ ਨੇ ਚੁੱਪੀ ਧਾਰੀ ਹੋਈ ਸੀ, ਪਰ ਹੁਣ ਜਵਾਬ ਜਿਹੜਾ ਵਾ ਇਹਨਾਂ ਘਟਨਾਵਾਂ ਨੂੰ ਦੇਖਦੇ ਹੋਏ ਕਿਹਾ ਹੈ ਕਿ ਚੀਨ ਨੇ ਉਮੀਦ ਜਤਾਈ ਹੈ ਕਿ ਨੇਪਾਲ 'ਚ ਛੇਤੀ ਹੀ ਸ਼ਾਂਤੀ ਸਥਾਪਨਾ ਹੋਵੇਗੀ ਅਤੇ ਦੇਸ਼ ਦੀ ਸਥਿਰਤਾ ਵਾਪਸ ਆਏਗੀ। ਨੇਪਾਲ ਵਿੱਚ ਵੱਧ ਰਹੀਆਂ ਆਰਥਿਕ ਮੁਸ਼ਕਲਾਂ ਤੇ ਜਿਹੜੀਆਂ ਮੱਦੇਨਜ਼ਰ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਪ੍ਰਦਰਸ਼ਨ ਨਵੀਂ ਨੀਤੀਆਂ ਤੇ ਜਨਤਾ ਦੀ ਗਰੰਟੀ ਲਈ ਇੱਕ ਜ਼ਬਰਦਸਤ ਸੰਦੇਸ਼ ਦੇ ਰਿਹਾ ਹੈ। ਉਮੀਦ ਹੈ ਕਿ ਸਰਕਾਰ ਅਤੇ ਨੌਜਵਾਨਾਂ ਦਰਮਿਆਨ ਇੱਕ ਸਮਝੌਤਾ ਹੋਵੇਗਾ, ਜਿਸ ਨਾਲ ਇਹ ਮਸਲਾ ਹੱਲ ਕੀਤਾ ਜਾਵੇਗਾ। ਤਾਂ ਇਸ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਤੇ ਬੈਨ ਲਗਾਉਣ ਦੀ ਗੱਲ ਆਖੀ ਸੀਗੀ ਔਰ ਹਾਲਾਂਕਿ ਸਰਕਾਰ ਨੇ ਫੈਸਲਾ ਵਾਪਸ ਵੀ ਲੈ ਲਿਆ ਹੈ, ਪਾਬੰਦੀ ਨੂੰ ਹਟਾ ਵੀ ਦਿੱਤਾ ਹੈ, ਪਰ ਨੇਪਾਲ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਜ਼ਿਆਦਾ ਨਾਜ਼ੁਕ ਨਜ਼ਰ ਆ ਰਹੀ ਹੈ ਤੇ ਉੱਥੇ ਦੇ ਲੋਕ ਕਾਫੀ ਭੜਕੇ ਨਜ਼ਰ ਆਏ, ਸਰਕਾਰ ਦੇ ਫੈਸਲਿਆਂ ਤੋਂ ਖੁਸ਼ ਨਹੀਂ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਹੱਕਾਂ ਦੇ ਉੱਤੇ ਸਰਕਾਰ ਜੋ ਹੈ ਡਾਕਾ ਪਾ ਰਹੀ ਹੈ ਤੇ ਇਸ ਨੂੰ ਹੀ ਲੈ ਕੇ ਨੇਪਾਲ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬੇਕਾਬੂ ਹੁੰਦੀ ਹੋਈ ਦਿਖਾਈ ਦਿੱਤੀ ਸੀ। ਤੇ ਹੁਣ ਚੀਨ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਜਿਹੜੇ ਜੈਨਜ਼ੀ ਨੌਜਵਾਨ ਸੀਗੇ, ਵਿਦਿਆਰਥੀ ਸੀਗੇ, ਉਹਨਾਂ ਨੇ ਆਪਣੇ ਹੱਕਾਂ ਦੇ ਲਈ ਪ੍ਰਦਰਸ਼ਨ ਕੀਤਾ, ਤਾਂ ਉਮੀਦ ਲਗਾਈ ਜਾ ਰਹੀ ਹੈ ਕਿ ਨੇਪਾਲ ਦਾ ਜਿਹੜਾ ਮਾਹੌਲ ਆ ਉਹ ਸਥਿਰ ਹੋਵੇਗਾ, ਕਾਬੂ ਕੀਤੀ ਜਾਵੇਗੀ ਸਥਿਤੀ। ਪਰ ਮੌਕੇ ਤੇ ਜੋ ਹਾਲਾਤ ਨਜ਼ਰ ਆ ਰਹੇ ਸੀ ਔਰ ਬਹੁਤ ਜ਼ਿਆਦਾ ਹੀ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਇਸ ਦੇ ਵਿਚਾਲੇ ਹੁਣ ਚੀਨ ਨੇ ਚੁੱਪੀ ਤੋੜਦੇ ਹੋਏ ਵੱਡੇ ਪੱਧਰ ਦਾ ਜਵਾਬ ਦਿੱਤਾ ਹੈ ਕਿ ਜਲਦ ਹੀ ਨੇਪਾਲ ਦੇ ਵਿੱਚ ਸਥਿਤੀ ਨੂੰ ਕਾਬੂ ਕੀਤਾ ਜਾਵੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਨੇਪਾਲ ਦੇ ਵਿੱਚ ਸ਼ਾਂਤੀ ਜਿਹੜੀ ਆ ਦੇਖਣ ਨੂੰ ਮਿਲੇਗੀ। ਹਾਲਾਂਕਿ ਲੋਕਾਂ ਨੇ ਕਿਹਾ ਕਿ ਸਾਡੇ ਜਿਹੜੇ ਹੱਕ ਨੇ ਉਹਦੇ ਉੱਤੇ ਡਾਕਾ ਜੋ ਹੈ, ਉਹਨਾਂ ਦੇ ਉੱਤੇ ਪ੍ਰਭਾਵ ਜੋ ਹੈ ਸਰਕਾਰ ਪਾ ਰਹੀ ਹੈ, ਸਾਡੇ ਹੱਕਾਂ ਨੂੰ ਜੋ ਹੈ ਸਰਕਾਰ ਖੋਹ ਰਹੀ ਹੈ ਤੇ ਇਸ ਨੂੰ ਲੈ ਕੇ ਰੋਸ ਜਿਹੜਾ ਕਾਫੀ ਨਜ਼ਰ ਆਇਆ ਸੀ। ਪਰ ਹੁਣ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਨੇਪਾਲ ਦੇ ਮਾਹੌਲ ਨੂੰ ਦੇਖਦੇ ਹੋਏ ਚੀਨ ਨੇ ਵੱਲੋਂ ਜੋ ਹੈ ਟਿੱਪਣੀ ਕੀਤੀ ਹੋਈ ਹੈ। ਚੀਨ ਨੇ ਜੋ ਹੈ ਇੱਕ ਗੱਲ ਆਖੀ ਹੈ ਕਿ ਹੁਣ ਜਲਦ ਹੋ ਸਕਦਾ ਹੈ ਕਿ ਨੇਪਾਲ ਦੇ ਵਿੱਚ ਸ਼ਾਂਤੀ ਜਿਹੜੀ ਆ ਬਰਕਰਾਰ ਹੋਵੇ। ਲਗਾਤਾਰ ਜਿਹੜੀ ਆ ਨੇਪਾਲ ਦੇ ਵਿੱਚ ਸ਼ਾਂਤੀ ਜਿਹੜੀ ਆ ਹੁਣ ਬਣ ਸਕਦੀ ਹੈ।
ਫਿਰੋਜ਼ਪੁਰ ਨੂੰ ਹੜ੍ਹਾਂ ਨੇ ਬੁਰੀ ਤਰ੍ਹਾਂ ਆਪਣੀ ਗ੍ਰਿਫਤ 'ਚ ਲਿਆ ਹੋਇਆ ਹੈ ਅਤੇ ਵੱਡੀ ਗਿਣਤੀ 'ਚ ਲੋਕਾਂ ਦਾ ਨੁਕਸਾਨ ਹੋਇਆ ਹੈ। ਜਿੱਥੇ ਆਮ ਲੋਕ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਨੇ, ਉੱਥੇ ਹੁਣ Punjab ਪੁਲਿਸ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਕਦਮ ਚੁੱਕੇ ਨੇ। ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੂੰ ਇੱਕ ਹੜ੍ਹ ਪੀੜਤ ਨੇ ਗੁਹਾਰ ਲਗਾਈ ਸੀ ਕਿ ਉਸ ਦਾ ਘਰ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ ਅਤੇ ਟੁੱਟੀ ਹੋਈ ਛੱਤ ਤੇ ਤਰਪਾਲ ਪਾ ਕੇ ਪੂਰਾ ਪਰਿਵਾਰ ਰਹਿਣ ਨੂੰ ਮਜਬੂਰ ਹੋਇਆ ਪਿਆ ਹੈ। ਐਸਐਸਪੀ ਫਿਰੋਜ਼ਪੁਰ ਅੱਜ ਉਸ ਦੇ ਘਰ ਬੇੜੀ 'ਚ ਸਵਾਰ ਹੋ ਕੇ ਪਹੁੰਚੇ ਅਤੇ ਹੜ੍ਹ ਪੀੜਤ ਦਾ ਦੁੱਖ ਜਾਣਿਆ। ਉਹਨਾਂ ਨੇ ਪੀੜਤ ਨੂੰ ਕਿਹਾ ਹੈ ਕਿ ਭਲਕੇ ਤੋਂ ਹੀ ਉਸ ਦਾ ਮਕਾਨ ਬਣਨਾ ਸ਼ੁਰੂ ਹੋ ਜਾਵੇਗਾ ਅਤੇ ਸਵੇਰ ਤੋਂ ਹੀ ਸਮਾਨ ਆਵੇਗਾ ਅਤੇ ਦਿਨਾਂ 'ਚ ਹੀ ਉਸ ਦਾ ਘਰ ਦੁਬਾਰਾ ਖੜਾ ਕਰ ਦਿੱਤਾ ਜਾਵੇਗਾ। ਐਸਐਸਪੀ ਨੇ ਕਿਹਾ ਹੈ ਕਿ ਨਿਊ ਗੱਡੀ ਰਾਜੋ ਕੇ ਪਿੰਡ ਪੂਰੀ ਤਰ੍ਹਾਂ ਨਾਲ ਹੜ੍ਹਾਂ ਕਾਰਨ ਤਬਾਹ ਹੋ ਗਿਆ ਹੈ। ਉਹਨਾਂ ਕਿਹਾ ਹੈ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਪੂਰੀ ਤਰ੍ਹਾਂ ਤਿਆਰ ਨੇ। ਕਾਨੂੰਨ ਵਿਵਸਥਾ ਹੋਵੇ ਜਾਂ ਹੜ੍ਹ ਪੀੜਤਾਂ ਲਈ ਲੰਗਰ ਦੀ ਮਦਦ ਜਾਂ ਕੋਈ ਹੋਰ ਜ਼ਰੂਰੀ ਸਮਾਨ ਹੋਵੇ, Punjab ਪੁਲਿਸ ਦੇ ਅਧਿਕਾਰੀ ਪੂਰੀ ਤਰ੍ਹਾਂ ਆਪਣਾ ਕੰਮ ਕਰਨ 'ਚ ਲੱਗੇ ਹੋਏ ਨੇ। ਐਸਐਸਪੀ ਨੇ ਹੋਰ ਸਮਾਜ ਸੇਵੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਸ ਤਰਾਸਦੀ 'ਚੋਂ ਨਿਕਲਣਾ ਹੜ੍ਹ ਪੀੜਤਾਂ ਲਈ ਬਹੁਤ ਔਖਾ ਹੈ। ਇੱਕ ਦੂਜੇ ਦੀ ਮਦਦ ਨਾਲ ਹੀ ਹੜ੍ਹ ਪੀੜਤਾਂ ਨੂੰ ਰਾਹਤ ਦਿੱਤੀ ਜਾ ਸਕਦੀ ਹੈ।
ਨੇਪਾਲ ਦੇ ਵਿੱਚ ਹੁਣ ਪ੍ਰਦਰਸ਼ਨ ਜਿਹੜਾ ਲਗਾਤਾਰ ਕੀਤਾ ਜਾ ਰਿਹਾ, ਤਾਂ ਇਸ ਪ੍ਰਦਰਸ਼ਨ ਦੇ ਵਿੱਚ ਉਮੀਦ ਲਗਾਈ ਜਾ ਰਹੀ ਹੈ ਕਿ ਨੇਪਾਲ ਦੇ ਵਿੱਚ ਸਥਿਤੀ ਜਿਹੜੀ ਆ ਕਾਬੂ ਹੋਵੇਗੀ, ਜਲਦ ਹੀ ਮਾਹੌਲ ਨੂੰ ਸਥਿਰ ਕੀਤਾ ਜਾਵੇਗਾ। ਦਰਅਸਲ ਦੱਸ ਦਈਏ ਕਿ ਨੇਪਾਲ ਦੀ ਸਰਕਾਰ ਨੇ ਜਿੱਥੇ ਸੋਸ਼ਲ ਮੀਡੀਆ ਤੇ ਬੈਨ ਲਗਾਉਣ ਦੀ ਗੱਲ ਆਖੀ ਸੀ, ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ, ਤਾਂ ਉੱਥੇ ਦਾ ਮਾਹੌਲ ਕਾਫੀ ਤਣਾਅਪੂਰਨ ਦੇਖਣ ਨੂੰ ਮਿਲਿਆ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜਦੋਂ ਸੋਸ਼ਲ ਮੀਡੀਆ ਤੇ ਬੈਨ ਦੀ ਗੱਲ ਆਖੀ ਗਈ ਤਾਂ ਜੈਨਜ਼ੀ ਨੌਜਵਾਨ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਆਪਣੇ ਹੱਕਾਂ ਦੀ ਆਵਾਜ਼ ਲਈ ਵੱਡੇ ਪੱਧਰ ਤੇ ਪ੍ਰਦਰਸ਼ਨ ਸ਼ੁਰੂ ਕੀਤੇ ਹਨ। ਇਹਨਾਂ ਪ੍ਰਦਰਸ਼ਨਾਂ ਦਾ ਮੁੱਖ ਕਾਰਨ ਸਰਕਾਰ ਦੇ ਕਈ ਫੈਸਲਿਆਂ ਤੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਨਿਰਾਸ਼ ਕਰਨ ਵਾਲੀਆਂ ਨੀਤੀਆਂ ਦਾ ਪ੍ਰਭਾਵ ਹੈ। ਇਸ ਮਾਮਲੇ ਤੇ ਨੇਪਾਲ ਦੇ ਗੁਆਂਢੀ ਦੇਸ਼ ਚੀਨ ਨੇ ਚੁੱਪੀ ਧਾਰੀ ਹੋਈ ਸੀ, ਪਰ ਹੁਣ ਜਵਾਬ ਜਿਹੜਾ ਵਾ ਇਹਨਾਂ ਘਟਨਾਵਾਂ ਨੂੰ ਦੇਖਦੇ ਹੋਏ ਕਿਹਾ ਹੈ ਕਿ ਚੀਨ ਨੇ ਉਮੀਦ ਜਤਾਈ ਹੈ ਕਿ ਨੇਪਾਲ 'ਚ ਛੇਤੀ ਹੀ ਸ਼ਾਂਤੀ ਸਥਾਪਨਾ ਹੋਵੇਗੀ ਅਤੇ ਦੇਸ਼ ਦੀ ਸਥਿਰਤਾ ਵਾਪਸ ਆਏਗੀ। ਨੇਪਾਲ ਵਿੱਚ ਵੱਧ ਰਹੀਆਂ ਆਰਥਿਕ ਮੁਸ਼ਕਲਾਂ ਤੇ ਜਿਹੜੀਆਂ ਮੱਦੇਨਜ਼ਰ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਪ੍ਰਦਰਸ਼ਨ ਨਵੀਂ ਨੀਤੀਆਂ ਤੇ ਜਨਤਾ ਦੀ ਗਰੰਟੀ ਲਈ ਇੱਕ ਜ਼ਬਰਦਸਤ ਸੰਦੇਸ਼ ਦੇ ਰਿਹਾ ਹੈ। ਉਮੀਦ ਹੈ ਕਿ ਸਰਕਾਰ ਅਤੇ ਨੌਜਵਾਨਾਂ ਦਰਮਿਆਨ ਇੱਕ ਸਮਝੌਤਾ ਹੋਵੇਗਾ, ਜਿਸ ਨਾਲ ਇਹ ਮਸਲਾ ਹੱਲ ਕੀਤਾ ਜਾਵੇਗਾ। ਤਾਂ ਇਸ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਤੇ ਬੈਨ ਲਗਾਉਣ ਦੀ ਗੱਲ ਆਖੀ ਸੀਗੀ ਔਰ ਹਾਲਾਂਕਿ ਸਰਕਾਰ ਨੇ ਫੈਸਲਾ ਵਾਪਸ ਵੀ ਲੈ ਲਿਆ ਹੈ, ਪਾਬੰਦੀ ਨੂੰ ਹਟਾ ਵੀ ਦਿੱਤਾ ਹੈ, ਪਰ ਨੇਪਾਲ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਜ਼ਿਆਦਾ ਨਾਜ਼ੁਕ ਨਜ਼ਰ ਆ ਰਹੀ ਹੈ ਤੇ ਉੱਥੇ ਦੇ ਲੋਕ ਕਾਫੀ ਭੜਕੇ ਨਜ਼ਰ ਆਏ, ਸਰਕਾਰ ਦੇ ਫੈਸਲਿਆਂ ਤੋਂ ਖੁਸ਼ ਨਹੀਂ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਹੱਕਾਂ ਦੇ ਉੱਤੇ ਸਰਕਾਰ ਜੋ ਹੈ ਡਾਕਾ ਪਾ ਰਹੀ ਹੈ ਤੇ ਇਸ ਨੂੰ ਹੀ ਲੈ ਕੇ ਨੇਪਾਲ ਦੇ ਵਿੱਚ ਜਿਹੜੀ ਸਥਿਤੀ ਆ ਉਹ ਬੇਕਾਬੂ ਹੁੰਦੀ ਹੋਈ ਦਿਖਾਈ ਦਿੱਤੀ ਸੀ ਤੇ ਹੁਣ ਚੀਨ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਜਿਹੜੇ ਜੈਨਜ਼ੀ ਨੌਜਵਾਨ ਸੀਗੇ, ਵਿਦਿਆਰਥੀ ਸੀਗੇ, ਉਹਨਾਂ ਨੇ ਆਪਣੇ ਹੱਕਾਂ ਦੇ ਲਈ ਪ੍ਰਦਰਸ਼ਨ ਕੀਤਾ, ਤਾਂ ਉਮੀਦ ਲਗਾਈ ਜਾ ਰਹੀ ਹੈ ਕਿ ਨੇਪਾਲ ਦਾ ਜਿਹੜਾ ਮਾਹੌਲ ਆ ਉਹ ਸਥਿਰ ਹੋਵੇਗਾ, ਕਾਬੂ ਕੀਤੀ ਜਾਵੇਗੀ ਸਥਿਤੀ। ਪਰ ਮੌਕੇ ਤੇ ਜੋ ਹਾਲਾਤ ਨਜ਼ਰ ਆ ਰਹੇ ਸੀ ਔਰ ਬਹੁਤ ਜ਼ਿਆਦਾ ਹੀ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਇਸ ਦੇ ਵਿਚਾਲੇ ਹੁਣ ਚੀਨ ਨੇ ਚੁੱਪੀ ਤੋੜਦੇ ਹੋਏ ਵੱਡੇ ਪੱਧਰ ਦਾ ਜਵਾਬ ਦਿੱਤਾ ਹੈ ਕਿ ਜਲਦ ਹੀ ਨੇਪਾਲ ਦੇ ਵਿੱਚ ਸਥਿਤੀ ਨੂੰ ਕਾਬੂ ਕੀਤਾ ਜਾਵੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਨੇਪਾਲ ਦੇ ਵਿੱਚ ਸ਼ਾਂਤੀ ਜਿਹੜੀ ਆ ਦੇਖਣ ਨੂੰ ਮਿਲੇਗੀ। ਹਾਲਾਂਕਿ ਲੋਕਾਂ ਨੇ ਕਿਹਾ ਕਿ ਸਾਡੇ ਜਿਹੜੇ ਹੱਕ ਨੇ ਉਹਦੇ ਉੱਤੇ ਡਾਕਾ ਜੋ ਹੈ, ਉਹਨਾਂ ਦੇ ਉੱਤੇ ਪ੍ਰਭਾਵ ਜੋ ਹੈ ਸਰਕਾਰ ਪਾ ਰਹੀ ਹੈ, ਸਾਡੇ ਹੱਕਾਂ ਨੂੰ ਜੋ ਹੈ ਸਰਕਾਰ ਖੋਹ ਰਹੀ ਹੈ ਤੇ ਇਸ ਨੂੰ ਲੈ ਕੇ ਰੋਸ ਜਿਹੜਾ ਕਾਫੀ ਨਜ਼ਰ ਆਇਆ ਸੀ। ਪਰ ਹੁਣ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਨੇਪਾਲ ਦੇ ਮਾਹੌਲ ਨੂੰ ਦੇਖਦੇ ਹੋਏ ਚੀਨ ਨੇ ਵੱਲੋਂ ਜੋ ਹੈ ਟਿੱਪਣੀ ਕੀਤੀ ਹੋਈ ਹੈ। ਚੀਨ ਨੇ ਜੋ ਹੈ ਇੱਕ ਗੱਲ ਆਖੀ ਹੈ ਕਿ ਹੁਣ ਜਲਦ ਹੋ ਸਕਦਾ ਹੈ ਕਿ ਨੇਪਾਲ ਦੇ ਵਿੱਚ ਸ਼ਾਂਤੀ ਜਿਹੜੀ ਆ ਬਰਕਰਾਰ ਹੋਵੇ, ਲਗਾਤਾਰ ਜਿਹੜੀ ਆ ਨੇਪਾਲ ਦੇ ਵਿੱਚ ਸ਼ਾਂਤੀ ਜਿਹੜੀ ਆ ਹੁਣ ਬਣ ਸਕਦੀ ਹੈ।
Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਹੜ੍ਹਾਂ ਨੇ Punjab 'ਚ ਭਾਰੀ ਤਬਾਹੀ ਮਚਾਈ ਹੈ। ਲੱਖਾਂ ਏਕੜ ਫਸਲ ਪਾਣੀ ਨਾਲ ਬਰਬਾਦ ਹੋ ਗਈ ਹੈ। ਲੱਖਾਂ ਲੋਕ ਬੇਘਰ ਹੋ ਗਏ ਨੇ। Punjab ਦੀ ਇਸ ਔਖੀ ਘੜੀ 'ਚ ਕਈ ਲੋਕ ਵੱਧ ਚੜ੍ਹ ਕੇ ਮਦਦ ਕਰ ਰਹੇ ਨੇ। ਖੇਡ ਜਗਤ ਤੋਂ ਕਈ ਖਿਡਾਰੀਆਂ ਤੇ ਫਿਲਮ ਜਗਤ ਤੋਂ ਕਈ ਅਦਾਕਾਰ ਮਦਦ ਲਈ ਅੱਗੇ ਆਏ। ਇਸੇ ਤਹਿਤ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਬੱਲੇਬਾਜ਼ ਤੇ IPL 'ਚ Punjab ਕਿੰਗਸ ਦੇ ਸਾਬਕਾ ਕਪਤਾਨ ਸ਼ਿਖਰ ਧਵਨ ਨੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕਰਦਿਆਂ Punjab ਦੀ ਇਸ ਔਖੀ ਘੜੀ 'ਚ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਮਦਦ ਦਾ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ। ਸ਼ਿਖਰ ਧਵਨ ਨੇ ਕਿਹਾ ਕਿ Punjab ਉਸ ਦੇ ਦਿਲ ਦਾ ਹਿੱਸਾ ਹੈ। Punjab ਦੀ ਬੋਲੀ ਤੇ ਉਸ ਦੀ ਖੁਸ਼ਬੂ ਨਿਵੇਕਲੀ ਹੈ। ਮੈਂ Punjab ਲਈ ਬਹੁਤ ਮੈਚ ਖੇਡਿਆ ਹਾਂ। ਅੱਜ Punjab ਦਾ ਹੜ੍ਹ ਨਾਲ ਜੋ ਹਾਲ ਹੈ, ਉਹ ਦੇਖ ਕੇ ਬਹੁਤ ਦੁੱਖ ਹੋ ਰਿਹਾ ਹੈ। ਮੈਂ ਆਪਣੇ ਤੇ ਆਪਣੀ ਫਾਊਂਡੇਸ਼ਨ ਰਾਹੀਂ ਜਿੰਨੀ ਮਦਦ ਕਰ ਸਕਦਾ ਹਾਂ, ਕਰ ਰਿਹਾ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਇਸ ਔਖੀ ਘੜੀ ਵਿੱਚ Punjab ਦੀ ਜਿੰਨੀ ਹੋ ਸਕੇ ਮਦਦ ਕਰੋ। Punjab ਦੇ ਲੋਕਾਂ ਨੂੰ ਇਸ ਸਮੇਂ ਸਾਡੀ ਮਦਦ ਦੀ ਲੋੜ ਹੈ। ਕਿਸੇ ਵੱਲੋਂ ਕੀਤੀ ਗਈ ਛੋਟੀ ਜਿਹੀ ਮਦਦ ਵੀ ਕਿਸੇ ਲਈ ਬਹੁਤ ਵੱਡੀ ਬਣ ਸਕਦੀ ਹੈ। ਆਓ Punjab ਨੂੰ ਮੁੜ ਹਰਾ ਭਰਿਆ ਬਣਾਈਏ ਤੇ ਇੱਥੇ ਖੁਸ਼ੀਆਂ ਦੁਬਾਰਾ ਲਿਆਈਏ। ਪ੍ਰਮਾਤਮਾ ਤੇ ਬਾਬਾ ਜੀ ਦੀ ਮਿਹਰ ਨਾਲ Punjab ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ ਤੇ ਅੱਗੇ ਵੀ ਰਹੇਗਾ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਸਖਤ ਹਦਾਇਤਾਂ ਜਾਰੀ ਕੀਤੀਆਂ ਨੇ। ਉਹਨਾਂ ਹੁਕਮ ਦਿੱਤੇ ਨੇ ਕਿ ਰਾਤ 12 ਵਜੇ ਤੋਂ ਬਾਅਦ ਸਾਰੇ ਰੈਸਟੋਰੈਂਟ, ਕਲੱਬ ਅਤੇ ਹੋਰ ਲਾਇਸੈਂਸਸ਼ੁਦਾ ਖਾਣ ਪੀਣ ਦੀਆਂ ਥਾਵਾਂ ਨੂੰ ਬੰਦ ਕਰਨਾ ਲਾਜ਼ਮੀ ਹੋਵੇਗਾ। ਉਹਨਾਂ ਕਿਹਾ ਕਿ ਜੇਕਰ ਕੋਈ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਜਾਂਦਾ ਹੈ ਤਾਂ ਉਹ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਨਗੇ। ਉਹਨਾਂ ਕਿਹਾ ਹੈ ਕਿ ਸ਼ਹਿਰ ਦੇ ਰੈਸਟੋਰੈਂਟਾਂ, ਕਲੱਬਾਂ ਜਾਂ ਹੋਰ ਲਾਇਸੈਂਸਸ਼ੁਦਾ ਖਾਣ ਪੀਣ ਦੀਆਂ ਥਾਵਾਂ ਵਿੱਚ ਰਾਤ 11:30 ਵਜੇ ਤੋਂ ਬਾਅਦ ਕੋਈ ਵੀ ਖਾਣਾ ਜਾਂ ਕੋਈ ਆਰਡਰ ਨਹੀਂ ਲਿਆ ਜਾਵੇਗਾ ਤੇ ਰਾਤ 11:30 ਵਜੇ ਤੋਂ ਬਾਅਦ ਕਿਸੇ ਵੀ ਨਵੇਂ ਗਾਹਕ ਨੂੰ ਰੈਸਟੋਰੈਂਟ, ਕਲੱਬ ਜਾਂ ਹੋਰ ਲਾਇਸੈਂਸਸ਼ੁਦਾ ਖਾਣ ਪੀਣ ਦੀਆਂ ਥਾਵਾਂ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ। ਲਾਇਸੈਂਸ ਦੀਆਂ ਸ਼ਰਤਾਂ ਅਨੁਸਾਰ ਰਾਤ 12 ਵਜੇ ਸ਼ਰਾਬ ਦੀਆਂ ਦੁਕਾਨਾਂ ਅਤੇ ਬਾਰ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਜਾਣੇ ਚਾਹੀਦੇ ਨੇ। 10 dB ਦੇ ਸ਼ੋਰ ਪੱਧਰ ਦੀ ਪਾਲਣਾ ਕਰਦੇ ਹੋਏ ਉਹਨਾਂ ਕਿਹਾ ਕਿ ਡੀਜੇ, ਲਾਈਵ ਆਰਕੈਸਟਰਾ, ਗਾਇਕਾਂ ਆਦਿ ਵਰਗੇ ਆਵਾਜ਼ ਪੈਦਾ ਕਰਨ ਵਾਲੇ ਸਰੋਤਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਜਾਂ ਰਾਤ 10 ਵਜੇ ਉਹਨਾਂ ਦੀ ਆਵਾਜ਼ ਘਟਾਉਣੀ ਚਾਹੀਦੀ ਹੈ। ਰਾਤ 10 ਵਜੇ ਤੋਂ ਬਾਅਦ ਕਿਸੇ ਵੀ ਇਮਾਰਤ ਜਾਂ ਅਹਾਤੇ ਦੇ ਅੰਦਰ ਪੈਦਾ ਹੋਣ ਵਾਲੀ ਕੋਈ ਵੀ ਆਵਾਜ਼ ਚਾਰ ਦੀਵਾਰੀ ਦੇ ਬਾਹਰ ਨਹੀਂ ਸੁਣਾਈ ਦੇਣੀ ਚਾਹੀਦੀ।